ਗੱਲ ਇਹ ਹੈ ਜੀ, ਉੱਥੇ ਜਬਲਪੁਰ ਸੈਂਟਰ ਨੇ ਤਿੰਨ, ਸਿਗਨਲ ਦਾ ਤੇ ਇੱਕ ਗਰਨੇਡੀਅਰ, ਸੈਂਟਰ ਦੇ ਵਿਚਾਲੇ ਹੈ ਜੈਕ ਗਰਾਊਂਡ, ਜੈਕ ਰਾਈਫਲ। ਉੱਥੇ ਇੱਕ ਚੀਜ਼ ਦੇਖਣ ਵਾਲੀ ਹੈ, ਜਿਹੜਾ ਜੈਕ ਸੈਂਟਰ 'ਚ ਹੈ ਜੈਕ ਹਿੱਲ, ਉਹਨੂੰ ਜੈਕ ਹਿੱਲ ਕਹਿੰਦੇ ਨੇ। ਉਹ ਬਿਲਕੁਲ ਐਂ ਟੇਕੜੀ ਤੇ ਮੰਦਰ ਹੈ, ਪੌੜੀਆਂ ਚੜ੍ਹਨਾ ਪੈਂਦਾ। ਅਸੀਂ ਜਾਂਦੇ ਸੀ ਭਾਜੀ ਤੇ ਪੌੜੀਆਂ ਚੜ੍ਹਦੇ, ਫਿਰ ਉਹ ਪੌੜੀਆਂ ਉਤਰਦੇ, ਕੋਈ ਉਹ ਨਹੀਂ ਸੀ। ਫਿਰ ਇੱਕ ਉੱਥੇ ਜਬਲਪੁਰ ਇੱਕ ਬੇੜਾ ਘਾਟ ਹੈ, ਇੱਕ ਧੂਆਂ ਧਾਰ ਹੈ, ਇੱਕ ਮਦਨ ਮਹਿਲ ਹੈ। ਮਦਨ ਮਹਿਲ ਆ ਉਹ ਪਹਾੜੀ ਦੇ ਉੱਪਰ ਜਾ ਕੇ ਕਿਤੇ, ਉੱਥੇ ਇਕੱਲਾ ਇਕੱਲਾ ਬੰਦਾ ਨਹੀਂ ਜਾ ਸਕਦਾ।
ਠੀਕ ਹੈ ਜੀ।
ਹਾਂ, ਉੱਥੇ ਭਾਈ ਬਦਮਾਸ਼ ਲੋਕ ਰਹਿੰਦੇ ਨੇ, ਉੱਥੇ ਰਹਿੰਦੇ ਨੇ, ਰਾਤਾਂ ਨੂੰ ਆਪਦਾ ਕੰਮ ਕਰਦੇ ਨੇ। ਉਧਰ ਜਾਣੀ ਦੀ ਡਕੈਤੀ ਸ਼ਕੈਤੀ ਵਾਲਾ ਕੰਮ ਹੈਗਾ ਪਹਾੜੀ ਏਰੀਆ।
ਛੋਟੇ ਸਮੇਂ ਦੇ ਵਿੱਚ ਕੋਈ ਜੰਗ ਲੱਗੀ ਹੋਵੇ?
ਜੰਗ ਤਾਂ ਕੀ, ਇੱਕ ਤਾਂ ਸਾਡਾ ਆਪਣਾ ਬਲੂ ਸਟਾਰ ਚੱਲਿਆ ਸੀ 84 ਚ, ਉਦੋਂ ਬਾਅਦ ਮਨੀਪੁਰ ਚ ਗਏ ਸੀ ਅਸੀਂ। ਜਾਂ ਅਸੀਂ ਜਾ ਕੇ ਦੇਖਿਆ ਮਦਰਾਸ, ਆਪਣੇ ਇੱਥੇ ਆਪਣੇ ਲੰਕਾ।
ਪਹਿਲਾਂ ਆਪਾਂ 84 ਵਾਲਾ ਸਾਂਝਾ ਕਰ ਲਈਏ ਦਾ।
ਜਲੰਧਰ ਸੀ ਮੈਂ, ਰਾਮਾ ਮੰਡੀ 60 ਹੈਵੀ ਦੇ ਮੂਹਰਲੇ ਪਾਸੇ ਮੇਰਾ ਲੋਕੇਸ਼ਨ ਸੀ, ਉਹਨਾਂ ਦਾ ਇੱਧਰਲੇ ਪਾਸੇ ਲੋਕੇਸ਼ਨ ਸੀ। ਇੱਧਰਲੇ ਪਾਸੇ ਮੇਰੇ ਨਾਲ ਟੈਨ ਗਾਰਡ ਰਹਿੰਦੀ ਸੀ ਬਾਜਰਾ ਕੰਟੀਨ ਕੋਲੇ।
ਸਮੇਂ ਕੀ ਹਾਲਾਤ ਸੀਗੇ?
ਹਾਲਾਤ ਉਦੋਂ ਤਾਂ ਇਹ ਸੀ ਵੀ ਸਾਲਾ 24 ਘੰਟਿਆਂ ਦੇ ਵਿੱਚ ਹੀ ਤਾਣਾ ਬੇਣਾ ਵਿਗੜ ਗਿਆ। ਉਧਰੋਂ ਤਾਂ ਪਾਕਿਸਤਾਨ ਤਿਆਰ ਸੀ ਲੜਾਈ ਲਾਉਣ ਨੂੰ, ਉਹ ਸੱਤ ਡਿੱਬ ਲਈ ਬੈਠਾ ਸੀ ਬਾਰਡਰ ਤੇ। ਉਧਰੋਂ ਇੱਧਰ ਅੰਮ੍ਰਿਤਸਰ ਤੇ ਅਟੈਕ ਹੋ ਗਿਆ। ਇਹ ਉਦੋਂ ਇਹਨਾਂ ਦਾ ਕੁਛ ਸਮਝ ਨਹੀਂ ਆਈ ਵੀ ਕੀ ਗੱਲ ਸੀ, ਕੀ ਬਾਤ।
ਲੰਕਾ ਵਾਲਾ ਵੀ ਕਿੱਸਾ ਸਾਂਝਾ ਕਰੋ।
ਲੰਕਾ ਦੇ ਵਿੱਚ ਕੀ ਹੈ, ਅਸੀਂ ਜਦੋਂ ਗਏ ਨਾ, ਸਾਨੂੰ ਇਹ ਨਹੀਂ ਸੀ ਪਤਾ ਵੀ ਅਸੀਂ ਸ਼ਿਪ ਦੁਆਰਾ ਗਏ ਸੀ ਇੱਥੋਂ ਮਦਰਾਸ ਤੋਂ। ਗਾਹਾਂ ਜਾ ਕੇ ਹੈਲੀਕਾਪਟਰ ਨੇ ਸਾਨੂੰ ਪੋਸਟਾਂ ਤੇ ਲਾਹ ਤਾ। ਬਾਕੀ ਹੁਣ ਉੱਧਰਲਾ, ਹੁਣ ਸਾਨੂੰ ਉਹਨਾਂ ਦੇ ਹਾਲਾਤ ਦਾ ਕੋਈ ਪਤਾ ਨਹੀਂ ਸੀ ਇੰਨਾ। ਕੁਛ ਐਂ ਪਤਾ ਲੱਗਦਾ ਸੀ ਵੀ ਜਿਹੜੀਆਂ ਸਾਡੇ ਪਹਿਲਾਂ ਪਲਟਣਾਂ ਗਈਆਂ ਨੇ, ਉਹਨਾਂ ਦਾ ਨੁਕਸਾਨ ਬਹੁਤ ਹੋ ਗਿਆ ਸੀ। ਵੀ ਜਾਣੀ ਦੀ ਅਸੀਂ ਕੀ ਕਰਦੇ ਸੀ ਵੀ ਜਿੰਨਾ ਮਨੀਸ਼ਨ ਲੈ ਕੇ ਵਗ ਜਾਂਦੇ, ਸਾਡੇ ਕੋਲ ਇੰਨਾ ਭਾਰ ਹੋ ਜਾਂਦਾ ਵੀ ਉੱਧਰੋਂ ਲੈ ਕੇ ਮੁੜਨਾ ਮੁਸ਼ਕਲ ਹੋ ਜਾਂਦਾ। ਹਾਂ, ਅਸੀਂ ਰੋਟੀ ਪਾਣੀ ਦਾ ਤਾਂ ਘੱਟ ਹੀ ਖਿਆਲ ਰੱਖਦੇ ਤੇ ਨਾਰੀਅਲ ਦੇ ਬਰੋਸਟ ਦੇਖ ਕੇ ਨਾਰੀਅਲ ਦੇ ਚ ਗੁੱਛੇ ਜਿਹੇ ਚ ਮਾਰਨਾ, ਬਰੋਸਟ ਥੱਲੇ ਸਿੱਟ ਲੈਣਾ, ਮਾਰ ਕੇ ਇਹਦੇ ਨਾਲ ਬੈਂਟ ਦੇ ਨਾਲ ਕਰਕੇ ਸੁਰਾਖ ਵਿੱਚ ਪਾਣੀ ਪੀ ਲੈਣਾ, ਸਿੱਟ ਦੇਣੇ ਕੋਕੇ ਉੱਤੇ। ਚਲੋ ਜੀ, ਦਲਦਲ ਏਰੀਆ ਉਹ।
ਜਿਹੜਾ ਫੌਜੀ ਵੀਰ ਦੀ ਜੌਬ ਆ ਹਨਾ ਜੀ, ਕਹਿ ਦਿੰਦੇ ਨੇ ਵੀ ਘਾਟ ਘਾਟ ਦਾ ਪਾਣੀ ਪੀਤਾ ਹਨਾ, ਬਹੁਤ ਥਾਵੇਂ ਘੁਮਾਉਂਦੇ ਨੇ, ਕਿਤੋਂ ਇੱਥੋਂ ਇੱਥੇ, ਕਿਤੋਂ ਇੱਥੋਂ ਇੱਥੇ, ਜੌਬ ਹਰੇਕ ਥਾਂ ਕਰਨੀ ਪੈਂਦੀ ਹੈ। ਪਰ ਤੁਹਾਡੇ ਨਾਲ ਕੋਈ ਇਹੋ ਜਿਹਾ ਕਿੱਸਾ ਤੁਹਾਡੇ ਅੱਖਾਂ ਦੇ ਸਾਹਮਣੇ ਆਇਆ ਹੋਵੇ ਵੀ ਜਿਹੜਾ ਤੁਸੀਂ ਵੀ ਦੇਖ ਕੇ ਨਾ ਤੁਹਾਡਾ ਵੀ ਦਿਲ ਉਹ ਕੰਬ ਗਿਆ ਹੋਵੇ ਵੀ ਯਾਰ।
ਹੁਣ ਯਾਰ, ਹੁਣ ਮੇਰੇ ਸਾਹਮਣੇ ਮੇਰੇ ਨਾਲ 15 ਸਿੱਖ, ਉਹਨਾਂ ਦੀ ਇੱਕ ਪਲਟੂਨ ਪੂਰੀ ਮਾਰ ਗਏ ਸੀ PLA। ਇਹਦੇ ਵਿੱਚ ਐਂ ਸੀ ਵੀ ਹੁਣ ਜਦੋਂ ਇੰਨੇ ਬੰਦਿਆਂ ਦੀ ਇਕੱਠੀ ਚਿਖਾ, ਇਕੱਠੇ ਬੰਦਿਆਂ ਦੀ ਇੱਕ ਥਾਂ ਕਰਨੀ, ਦਿਲ ਨੂੰ ਠੇਸ ਨਹੀਂ ਲੱਗਦੀ? ਤੁਸੀਂ ਦੱਸੋ ਪਹਿਲੀ ਗੱਲ ਤਾਂ।
ਲੱਗਦੀ ਹੈ ਜੀ, ਬਿਲਕੁਲ।
ਇੰਨੇ ਬੰਦਿਆਂ, ਮਾਵਾਂ ਤੇ ਔਰਤਾਂ ਵਿਧਵਾ ਹੋ ਗਈਆਂ, ਭਾਈਆਂ ਦੇ ਵੀਰ ਗਏ, ਮਾਵਾਂ ਦੇ ਪੁੱਤ ਗਏ। ਇਹ ਗੱਲਾਂ ਨੇ ਵੀ ਦੇਖੋ, ਜਿਹੜਾ ਅਸੀਂ ਵੀ ਜਿਹੜਾ ਕੰਮ ਕੱਟ ਲਿਆ, ਉਹ ਉੱਪਰ ਵਾਲਾ ਜਾਣਦਾ। ਆਪਾਂ ਕੋਈ ਗੱਲ ਵਧਾ ਵਧੂ ਕੇ ਕਰਨ ਵਾਲੇ ਤਾਂ ਹੈ ਨਹੀਂ, ਆਪਾਂ ਨਾ ਹੀ ਲੋੜ ਹੈ।
ਹਾਂਜੀ, ਹਾਂਜੀ।
ਕਹਿੰਦਾ ਹੱਡ ਬੀਤੀ ਦੱਸਾਂਗੇ ਜਿਹੜੀ ਹੈਗੀ, ਕੱਲ੍ਹ ਨੂੰ ਚਾਹੇ ਸਾਨੂੰ 10 ਬੰਦਿਆਂ 'ਚ ਸੱਦ ਲਏ ਭਾਵੇਂ, ਹਾਂ ਕਹਿ ਦਾਂਗੇ ਹਾਂ ਬੋਲ, ਅਸੀਂ ਕੋਈ ਝੂਠ ਬੋਲਦੇ ਜਾਂ ਕੋਈ ਅਸੀਂ ਸਿਕਿਉਰਿਟੀ ਕਰਦੇ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਵੀ ਗੌਰਮੈਂਟ ਮੈਨੂੰ ਦਿੰਦੀ ਕੁਛ ਨਹੀਂ। ਮੈਂ ਤੁਹਾਨੂੰ ਕਹਿ ਰਿਹਾ ਨਾ, ਮੇਰਾ ਵਧੀਆ ਟਾਈਮ ਲੰਘਦਾ, ਕਹਿ ਰਿਹਾ ਨਾ, ਖੁਸ਼ ਹੋ ਕੇ ਕਹਿ ਰਿਹਾ ਨਾ।